ਦਿਲ ਵਾਲੀ ਗੱਲ ਕਿਉਂ ਨਾ ਦੱਸਦਾ ਨੀ, ਹਾਏ ਮਰ ਗਈ ਸੱਸ ਕਪੱਤੀ ਨਣਦ ਕੁਵਾਰੀ, ਮੇਰੇ ਦਿਲ ਦੇ ਨਣਦ ਕੁਵਾਰੀ। ਪਰ ਮਾਹੀ ਬੜਾ ਮੈਨੂੰ ਜੱਚਦਾ ਨੀ, ਹਾਏ ਮਰ ਗਈ ਹਾਏ ਨਿੰਮਾ ਨਿੰਮਾ ਤੱਕ ਤੱਕ ਹੱਸਦਾ ਨੀ, ਹਾਏ ਮਰ ਗਈ ਮੇਰੇ ਦਿਲ ਵਾਲੀ ਗੱਲ ਕਿਉਂ ਨਾ ਦੱਸਦਾ ਨੀ, ਹਾਏ ਮਰ ਗਈ।
ਐਕਸਪੈਕਟ ਕਰ ਰਹੇ ਸੀਗੇ ਕਿ you are gonna be the winner?
ਹਲਕਾ ਹਲਕਾ ਕੀਤਾ ਸੀ। ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਜਿਨ੍ਹਾਂ ਨੂੰ ਅੱਜ ਸਿਖਾਇਆ ਕਿ ਉਹ ਆ ਇੰਨੇ ਵੱਡੇ ਪਲੇਟਫਾਰਮ 'ਤੇ ਆ ਕੇ ਵਧੀਆ ਉਹਨਾਂ ਨੇ ਕੀਤਾ ਅਤੇ ਅੱਜ ਜਿੱਤ ਕੇ ਲੈ ਕੇ ਗਏ। ਇਸ ਤੋਂ ਖੁਸ਼ੀ ਵਾਲੀ ਗੱਲ ਹੋਰ ਕੋਈ ਹੋ ਹੀ ਨਹੀਂ ਸਕਦੀ।
ਇਸ ਟਾਈਮ ਆਪਾਂ ਦੇਖਦੇ ਜਾ ਰਹੇ ਹਾਂ ਕਿ ਬੱਚੇ ਨਾ ਆਪਣੇ ਕਲਚਰ ਤੋਂ ਵਿਛੜਦੇ ਜਾ ਰਹੇ ਨੇ। ਆਲਮੋਸਟ ਆਪਾਂ ਦੇਖਿਆ ਵੀ ਬੱਚੇ ਫੋਨ ਯੂਜ਼ ਕਰ ਰਹੇ ਨੇ, ਜਿਹੜੀ ਬਾਹਰਲੀਆਂ ਖੇਡਾਂ ਹੁੰਦੀਆਂ ਸੀ ਹੈ ਨਾ, ਕਿੱਕਲੀ ਖੇਡਣਾ ਜਾਂ ਬੱਚਿਆਂ ਨੇ, ਉਹ ਚੀਜ਼ਾਂ ਖਤਮ ਹੋ ਚੁੱਕੀਆਂ ਨੇ। ਮੈਨੂੰ ਘੱਟੋ ਘੱਟ 7 ਸਾਲ ਹੋ ਗਏ ਵੀ ਮੈਂ ਬੱਚਿਆਂ ਨੂੰ ਉਹਨਾਂ ਦੇ ਆਪਣੇ ਵਿਰਸੇ ਨਾਲ, ਗੁਰਬਾਣੀ ਨਾਲ, ਇਕੱਲਾ ਇਹ ਨਹੀਂ ਵੀ ਅਸੀਂ ਸਿਰਫ bhangra ਗਿੱਧਾ ਸਿਖਾਉਂਦੇ ਹਾਂ, ਅਸੀਂ ਬੱਚਿਆਂ ਨੂੰ ਗੁਰਬਾਣੀ ਪੜ੍ਹਨਾ ਵੀ ਸਿਖਾਉਂਦੇ ਹਾਂ, ਦਸਤਾਰ ਬੰਨ੍ਹਣੀ ਵੀ ਸਿਖਾਉਂਦੇ ਹਾਂ।
ਬੱਚੇ ਜਿਹੜੇ ਹੁੰਦੇ ਨੇ ਉਹੀ ਦੇਸ਼ ਦਾ, ਕਲਚਰ ਦਾ, ਵਿਰਸੇ ਦਾ ਅਸਲੀ ਭਵਿੱਖ ਹੁੰਦੇ ਨੇ ਤੇ ਜਿਹੜਾ ਸਾਡਾ ਭਵਿੱਖ ਹੈ ਆਉਣ ਵਾਲਾ ਬਹੁਤ ਹੀ ਜ਼ਿਆਦਾ ਬ੍ਰਾਈਟ ਹੈ।
ਵੇੜਾ ਮੈਂ ਮਲਿਆ ਮੈਂ ਵਿਹੜੇ ਦੀ ਮਾਲਣ, ਵੇੜਾ ਮੈਂ ਮਲਿਆ ਮੈਂ ਵਿਹੜੇ ਦੀ ਮਾਲਕ, ਵੇੜਾ ਮੈਂ ਮਲਿਆ ਮੈਂ ਵਿਹੜੇ ਦੀ ਮਾਲਕ, ਵੇੜਾ ਮੈਂ ਮਲਿਆ।
ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਅੱਜ ਸ਼ਾਹੀ ਮੁਟਿਆਰ ਮੁਕਾਬਲਾ ਜਿਹੜਾ ਉਹ ਰੱਖਿਆ ਗਿਆ ਸੀਗਾ। ਬਹੁਤ ਟਫ ਕੰਪੀਟੀਸ਼ਨ, 60 ਪਾਰਟਿਸਿਪੈਂਟ, ਜਿਹਦੇ ਵਿੱਚੋਂ ਡਿਸਾਈਡ ਕਰਨਾ ਬੜਾ ਹੀ ਔਖਾ ਸੀ ਕਿ ਯਾਰ ਕਿਹਨੂੰ ਜਿਹੜਾ ਉਹ ਵਿਨਰ ਬਣਾਇਆ ਜਾਏ। ਬਟ ਸਾਰਿਆਂ ਦੀ ਮਿਹਨਤ ਨੂੰ ਦੇਖਦੇ ਹੋਏ, ਸਭ ਦੀ ਲਗਨ ਨੂੰ ਦੇਖਦੇ ਹੋਏ ਤੇ ਕਿਹਨੇ ਕਿਹਦੇ ਤੋਂ ਕੀ ਵੱਖਰਾ ਕਰਕੇ ਕੁਝ ਨੰਬਰ ਅੱਗੇ ਲੈ ਲਏ ਤੇ ਉਹ ਵਿਨਰ ਬਣ ਗਿਆ। ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤਿੰਨ ਵਿਨਰ ਜਿਹੜੇ ਨੇ ਉਹ ਸਾਡੇ ਕੋਲ ਆ ਚੁੱਕੇ ਨੇ ਜੀ। ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਕਿ ਉਹਨਾਂ ਨੂੰ ਕਿੱਦਾਂ ਲੱਗ ਰਿਹਾ। ਨਾਲ ਦੀ ਨਾਲ ਉਹਨਾਂ ਦੇ ਜੋ ਕੋਚ ਨੇ, ਜੋ ਉਹਨਾਂ ਦੇ ਟੀਚਰ ਨੇ, ਜਿਨ੍ਹਾਂ ਦੇ ਨਾਲ ਉਹ ਇੱਥੇ ਆਏ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕਿਵੇਂ ਹੋ?
ਵਧੀਆ।
ਅੱਛਾ, ਇਹ ਸਾਡੇ ਪਹਿਲੇ ਵਿਨਰ ਨੇ ਜੀ। ਤੁਹਾਡਾ ਏਜ ਗਰੁੱਪ ਕੀ ਹੈ?
12 to 17।
12 to 17 ਦਾ ਜੋ ਏਜ ਗਰੁੱਪ ਸੀਗਾ, ਉਹਦੇ ਵਿੱਚ ਜਿਹੜੇ ਨੇ ਉਹ ਵਿਨਰ ਆਏ ਨੇ। ਨਾਮ ਕੀ ਹੈ ਤੁਹਾਡਾ?
ਸਪਨਾ।
ਸਪਨਾ। ਸਪਨਾ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ।
ਅੱਛਾ ਸਪਨਾ, ਕਿੱਥੋਂ ਆਏ ਹੋ ਤੁਸੀਂ?
ਪਟਿਆਲਾ।
ਅੱਛਾ, ਤੁਸੀਂ ਪਟਿਆਲਾ ਤੋਂ ਹੀ ਹੋ, ਲੋਕਲ ਹੀ ਹੋ। ਸੋ ਕਦੋਂ ਤੁਹਾਨੂੰ ਪਤਾ ਲੱਗਿਆ ਸੀਗਾ ਸ਼ਾਹੀ ਮੁਟਿਆਰ ਦੇ ਵਿੱਚ? ਤੁਸੀਂ ਪਹਿਲੀ ਵਾਰ ਪਾਰਟਿਸਿਪੇਟ ਕੀਤਾ ਜਾਂ ਪਹਿਲਾਂ ਵੀ ਕਰ ਚੁੱਕੇ ਹੋ?
ਨਹੀਂ, ਫਸਟ ਟਾਈਮ ਹੈ।
ਅੱਛਾ, ਤੁਸੀਂ ਫਰਸਟ ਟਾਈਮ ਕੀਤਾ ਹੈ। So how was the experience? ਮਤਲਬ ਐਕਸਪੈਕਟ ਕਰ ਰਹੇ ਸੀਗੇ ਕਿ you are gonna be the winner?
ਹਲਕਾ ਹਲਕਾ ਕੀਤਾ ਸੀ।
ਅੱਛਾ, ਬਟ ਕੌਨਫੀਡੈਂਸ ਸੀਗਾ ਕਿ ਹਾਂ ਆਪਾਂ ਕਰਾਂਗੇ, and then you are now. Congratulation.
Thank you.
ਅੱਛਾ, ਹੁਣ ਸਾਡੇ ਨਾਲ ਇੱਕ ਹੋਰ ਛੋਟੀ ਜਿਹੀ ਸੋਹਣੀ ਜਿਹੀ ਮੁਟਿਆਰ ਹੈ। ਕੀ ਨਾਮ ਹੈ ਜੀ ਤੁਹਾਡਾ?
ਗੁਣਰੀਤ ਕੌਰ।
ਗੁਰਨੀਤ ਕੌਰ?
ਗੁਣਰੀਤ।
ਗੁਨਰੀਤ। ਅੱਛਾ, ਬੜਾ ਯੂਨੀਕ ਜਿਹਾ ਨਾਮ ਹੈ ਤੇ ਬਹੁਤ ਹੀ ਯੂਨੀਕ ਸਟਾਈਲ ਦੇ ਵਿੱਚ, ਵਧੀਆ ਸਟਾਈਲ ਦੇ ਵਿੱਚ ਇਸ ਪੰਜਾਬੀ ਮੁਟਿਆਰ ਨੇ ਜਿਹੜਾ ਉਹ ਗਿੱਧਾ ਪਾਇਆ ਸੀਗਾ। ਸੋ ਵਿਨਰ ਬਣ ਗਏ, ਉਹ ਕਿੱਦਾਂ ਲੱਗ ਰਿਹਾ?
ਵਧੀਆ ਵਾ।
ਵਧੀਆ ਲੱਗ ਰਿਹਾ, ਘੈਂਟ। ਅੱਛਾ, ਇੱਕ ਬੋਲੀ ਪਾ ਦਿਓ ਫਿਰ ਇਸੇ ਗੱਲ ਦੇ ਉੱਤੇ, ਇੱਕ ਬੋਲੀ ਤੁਹਾਡੇ ਤੋਂ ਆਪਾਂ ਸੁਣੇ ਬਿਨਾਂ ਨਹੀਂ ਤੁਹਾਨੂੰ ਜਾਣ ਦੇਣਾ।
ਨਿੰਮਾ ਨਿੰਮਾ ਤੱਕ ਤੱਕ ਹੱਸਦਾ ਨੀ, ਹਾਏ ਮਰ ਗਈ, ਮੇਰੀ ਦਿਲ ਵਾਲੀ ਗੱਲ ਕਿਉਂ ਨਾ ਦੱਸਦਾ ਨੀ, ਹਾਏ ਮਰ ਗਈ। ਸੱਸ ਕਪੱਤੀ ਨਣਦ ਕੁਵਾਰੀ, ਮੇਰੇ ਦਿਲ ਦੇ ਤਣ ਕੁਵਾਰੀ, ਪਰ ਮਾਹੀ ਬੜਾ ਮੈਨੂੰ ਜੱਚਦਾ ਨੀ, ਹਾਏ ਮਰ ਗਈ, ਹਾਏ ਨਿੰਮਾ ਨਿੰਮਾ ਤੱਕ ਤੱਕ ਹੱਸਦਾ ਨੀ, ਹਾਏ ਮਰ ਗਈ, ਮੇਰੇ ਦਿਲ ਵਾਲੀ ਗੱਲ ਕਿਉਂ ਨਾ ਦੱਸਦਾ ਨੀ, ਹਾਏ ਮਰ ਗਈ, ਮੇਰੇ ਦਿਲ ਵਾਲੀ ਗੱਲ ਕਿਉਂ ਨਾ ਦੱਸਦਾ ਨੀ, ਹਾਏ ਮਰ ਗਈ।
ਬਹੁਤ ਹੀ ਸੋਹਣਾ। ਅਸੀਂ ਆਪਣੇ ਦਿਲ ਵਾਲੀ ਗੱਲ ਜ਼ਰੂਰ ਦੱਸਣੀ ਹੈ ਕਿ ਇੰਨਾ ਵਧੀਆ ਗਿੱਧਾ ਜਿਹੜਾ ਹੈ ਉਹਨਾਂ ਨੇ ਪਾਇਆ ਹੈ ਤੇ ਉਹਦੇ ਸਦਕੇ ਵਿਨਰ ਬਣੇ ਨੇ। Congratulations to you.
Thank.
ਅੱਛਾ, ਹੁਣ ਇੱਕ ਲਾਸਟ ਦੇ ਉੱਤੇ ਜਿਹੜਾ ਸਾਡਾ ਤੀਜਾ ਵਿਨਰ, ਸਭ ਤੋਂ ਛੋਟੀ ਏਜ ਗਰੁੱਪ ਵਾਲਾ। ਹਾਂਜੀ, ਕੀ ਨਾਮ ਹੈ ਤੁਹਾਡਾ?
ਹਰਨਾਜ਼।
ਹਰਨਾਜ਼, ਓ ਮਾਈ ਗॉड, ਇੰਨਾ ਸੋਹਣਾ ਨਾਮ ਮੰਮਾ ਨੇ ਰੱਖਿਆ? ਮੰਮਾ ਨੇ ਕਿਹਾ ਪਾਪਾ ਨੇ ਰੱਖਿਆ?
ਪਤਾ ਨਹੀਂ।
ਪਤਾ ਨਹੀਂ। ਅੱਛਾ, ਘਰਦਿਆਂ ਨੇ ਰੱਖਿਆ ਹੈ। ਅੱਛਾ, ਸੋ ਹਰਨਾਜ਼, ਜਿੱਤ ਗਏ ਹੋ ਤੁਸੀਂ ਗਿੱਧਾ ਜਿਹੜਾ ਕੰਪੀਟੀਸ਼ਨ ਇੱਥੇ ਅੱਜ ਹੋਇਆ, ਸ਼ਾਹੀ ਮੁਟਿਆਰ ਬਣ ਗਈ ਹੋ, ਬਹੁਤ ਸੋਹਣਾ ਤਾਜ ਵੀ ਮਿਲਿਆ ਤੁਹਾਨੂੰ। ਪਸੰਦ ਆਇਆ ਤੁਹਾਨੂੰ? ਇਹ ਸੋਹਣਾ ਲੱਗਾ? ਸੋ ਕਿੱਦਾਂ ਲੱਗ ਰਿਹਾ ਫਿਰ ਜਿੱਤ ਕੇ?
ਅੱਛਾ।
ਅੱਛਾ ਲੱਗ ਰਿਹਾ। ਸਿਖਾਇਆ ਕਿਹਨੇ ਤੁਹਾਨੂੰ ਗਿੱਧਾ, ਕਿਹਨੇ ਸਿਖਾਇਆ ਸੀ?
ਪ੍ਰੀਤ ਸਰ ਨੇ।
ਕਿਹਨੇ ਸਿਖਾਇਆ? ਬੁਲਾ ਲਓ ਉਹਨਾਂ ਨੂੰ, ਬੁਲਾਓ। ਅੱਛਾ ਜੀ, ਸੋ ਕਲੈਪਿੰਗ। ਸਰ, ਤੁਸੀਂ ਜਿਹੜਾ ਉਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਐਪਰੀਸ਼ੀਏਟ ਕਰਨਾ ਚਾਹਾਂਗੀ ਕਿ ਤੁਸੀਂ ਸਾਡੇ ਪੰਜਾਬੀ ਕਲਚਰ ਨੂੰ, ਸਾਡੇ ਪੰਜਾਬੀ ਵਿਰਸੇ ਨੂੰ ਅੱਗੇ ਵਧਾ ਰਹੇ ਹੋ ਕੁੜੀਆਂ ਦੇ ਵਿੱਚ, ਮੁੰਡਿਆਂ ਦੇ ਵਿੱਚ। ਮੁੰਡਿਆਂ ਨੇ ਬਹੁਤ ਸੋਹਣਾ bhangra ਪਾਇਆ, ਕੁੜੀਆਂ ਨੇ ਬਹੁਤ ਸੋਹਣਾ ਗਿੱਧਾ ਪਾਇਆ। ਸਾਨੂੰ ਦੇਖ ਕੇ ਬਹੁਤ ਮਜ਼ਾ ਆਇਆ, ਆਡੀਅੰਸ ਨੇ ਵੀ ਬਹੁਤ ਇੰਜੋਏ ਕੀਤਾ ਹੋਵੇਗਾ। ਸਭ ਤੋਂ ਪਹਿਲਾਂ ਤਾਂ ਤੋਂ ਇਹੀ ਸਵਾਲ ਕਰਨਾ ਚਾਹਾਂਗੀ ਕਿ ਇਹ ਜਿਹੜਾ ਇਨੀਸ਼ੀਏਟਿਵ ਹੈ ਉਹ ਤੁਸੀਂ ਕਿੱਦਾਂ ਲਿਆ?
ਮੈਮ ਦੇਖੋ, ਜਿਸ ਟਾਈਮ ਅਸੀਂ ਆਪ bhangra ਪਾਉਂਦੇ ਸੀ, ਸਾਨੂੰ ਉਸ ਟਾਈਮ ਮੌਕਾ ਨਹੀਂ ਮਿਲਿਆ। ਸਪੈਸ਼ਲੀ ਮੈਂ ਇੱਥੇ ਸਭ ਤੋਂ ਪਹਿਲਾਂ ਉਹਨਾਂ ਦੇ ਬੱਚਿਆਂ ਦੇ ਪੇਰੈਂਟਸ ਦਾ ਕਰਦਾ ਕਿ ਉਹ ਆਪਣੇ ਬੱਚਿਆਂ ਨੂੰ ਇਹ ਪਲੈਟਫਾਰਮ ਦੇ ਰਹੇ ਨੇ, ਕਿਉਂਕਿ ਜੋ ਇਸ ਟਾਈਮ ਆਪਾਂ ਦੇਖਦੇ ਜਾ ਰਹੇ ਹਾਂ ਕਿ ਬੱਚੇ ਨਾ ਆਪਣੇ ਕਲਚਰ ਤੋਂ ਵਿਛੜਦੇ ਜਾ ਰਹੇ ਨੇ। ਆਲਮੋਸਟ ਆਪਾਂ ਦੇਖਿਆ ਵੀ ਬੱਚੇ ਫੋਨ ਯੂਜ਼ ਕਰ ਰਹੇ ਨੇ, ਜਿਹੜੀਆਂ ਬਾਹਰਲੀਆਂ ਖੇਡਾਂ ਹੁੰਦੀਆਂ ਸੀ ਹੈ ਨਾ, ਕਿੱਕਲੀ ਖੇਡਣਾ ਜਾਂ ਬੱਚਿਆਂ ਨੇ, ਉਹ ਚੀਜ਼ਾਂ ਖਤਮ ਹੋ ਚੁੱਕੀਆਂ ਨੇ, ਕਿਉਂਕਿ ਬੱਚਾ ਆਪਣੇ ਕਲਚਰ ਤੋਂ ਦੂਰ ਹੁੰਦਾ ਜਾ ਰਿਹਾ। ਇਸ ਕਰਕੇ ਅਸੀਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ, ਮੈਨੂੰ ਘੱਟੋ ਘੱਟ 7 ਸਾਲ ਹੋ ਗਏ ਵੀ ਮੈਂ ਬੱਚਿਆਂ ਨੂੰ ਉਹਨਾਂ ਦੇ ਆਪਣੇ ਵਿਰਸੇ ਨਾਲ, ਗੁਰਬਾਣੀ ਨਾਲ। ਇਕੱਲਾ ਇਹ ਨਹੀਂ ਵੀ ਅਸੀਂ ਸਿਰਫ bhangra ਗਿੱਧਾ ਸਿਖਾਉਂਦੇ ਹਾਂ, ਅਸੀਂ ਬੱਚਿਆਂ ਨੂੰ ਗੁਰਬਾਣੀ ਪੜ੍ਹਨਾ ਵੀ ਸਿਖਾਉਂਦੇ ਹਾਂ, ਦਸਤਾਰ ਬੰਨ੍ਹਣੀ ਵੀ ਸਿਖਾਉਂਦੇ ਹਾਂ। ਅਤੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਪਣੇ ਬੱਚਿਆਂ ਨੂੰ ਜੋ ਆਉਣ ਵਾਲਾ ਕਲਚਰ ਹੈ ਉਹਨੂੰ ਬਚਾ ਕੇ ਰੱਖਣਾ, ਕਿਉਂਕਿ ਜੋ ਅਲੋਪ ਹੁੰਦਾ ਅੱਜ ਤੁਸੀਂ ਦੇਖਿਆ ਹੀ ਹੈ ਵੀ ਜ਼ਿਆਦਾਤਰ ਬੱਚੇ ਬਾਹਰ ਨੂੰ ਜਾਈ ਜਾਂਦੇ ਨੇ, ਪਰ ਅਸੀਂ ਚਾਹੁੰਦੇ ਵੀ ਸਾਡਾ ਇੱਥੇ ਹੀ ਬੱਚਾ ਇੱਥੇ ਹੀ ਸਿੱਖੇ, ਇੱਥੇ ਆਪਣੇ ਕਲਚਰ ਨੂੰ ਸਾਂਭ ਕੇ ਰੱਖੇ। ਅਤੇ ਇਹਦੇ ਨਾਲ ਮੇਰੇ ਇਕੱਲਾ ਨਹੀਂ, ਮੇਰੀ ਇੱਕ ਛੋਟੀ ਸਿਸਟਰ ਹੈ ਜੋ ਇਹਨਾਂ ਬੱਚਿਆਂ ਨੂੰ ਗਿੱਧਾ ਤਿਆਰ ਕਰਦੀ ਹੈ ਅਤੇ ਉਹ ਖੁਦ ਆਪ ਇੰਟਰਨੈਸ਼ਨਲ ਵਿਨਰ ਰਹਿ ਚੁੱਕੀ ਹੈ ਗਿੱਧੇ ਦੇ ਵਿੱਚ, ਕੈਨੇਡਾ ਲਾਸਟ ਈਅਰ ਵਿਨਰ ਹੋਈ ਹੈ ਉਹ, ਅਤੇ ਇਹ ਉਹਨਾਂ ਦੀ ਹੀ ਸਟੂਡੈਂਟ ਨੇ।
ਮੈਂ ਤਾਂ ਇੱਕ ਪਲੇਟਫਾਰਮ ਦੇਣ ਵਾਲਾ ਜਾਂ ਬਰੀਕੀਆਂ ਦੱਸਣ ਵਾਲਾ, ਪਰ ਅਸਲੀ ਜੋ ਗਿੱਧਾ, ਜੋ ਅਸਲੀ ਲੋਕ ਨਾਚ ਜੋ ਕੁੜੀਆਂ ਦਾ, ਉਹ ਇਸ ਨੇ ਸਿਖਾਇਆ ਗਿੱਧਾ।
ਬਿਲਕੁਲ, ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਸੁਖਪ੍ਰੀਤ ਕੌਰ।
ਸੁਖਪ੍ਰੀਤ, ਜਿਵੇਂ ਕਿ ਸਾਨੂੰ ਦੱਸਿਆ, ਹੁਣੇ ਹੁਣੇ ਪਤਾ ਲੱਗਾ ਕਿ ਤੁਸੀਂ ਜਿਹੜਾ ਉਹ ਕੈਨੇਡਾ ਦੇ ਵਿੱਚ ਪਰਫਾਰਮ ਕਰਕੇ ਆਏ ਹੋ ਐਂਡ ਉੱਥੇ ਵਿਨਰ ਰਹੇ ਹੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕੰਗ੍ਰੈਚੁਲੇਸ਼ਨਸ ਐਂਡ ਤੁਹਾਨੂੰ ਸੈਲਿਊਟ ਹੈ ਕਿ ਤੁਸੀਂ ਸਾਡੇ ਪੰਜਾਬੀ ਕਲਚਰ ਨੂੰ, ਸਾਡੇ ਪਹਿਰਾਵੇ ਨੂੰ ਅੱਗੇ ਲੈ ਕੇ ਜਾ ਰਹੇ ਹੋ ਤੇ ਤੁਸੀਂ ਗਿੱਧਾ ਸਿਖਾਉਂਦੇ ਹੋ, ਮਤਲਬ ਇਹਨਾਂ ਸਭ ਨੂੰ।
ਹਾਂਜੀ।
ਓਕੇ, ਸੋ ਸਭ ਤੋਂ ਪਹਿਲਾਂ ਮੈਂ ਚਾਹੁੰਦੀ ਤੁਸੀਂ ਅਕੈਡਮੀ ਦਾ ਨਾਮ ਦੱਸ ਦਿਓ। ਤੁਸੀਂ ਕੋਈ ਅਕੈਡਮੀ ਰਨ ਕਰ ਰਹੇ ਹੋ?
ਹਾਂਜੀ, ਸਾਡੀ ਅਕੈਡਮੀ ਹੈ ਪ੍ਰੀਤ ਭੰਗੜਾ ਅਕੈਡਮੀ, ਜਿੱਥੇ ਸਰ ਕੋਚ ਨੇ, ਉੱਥੇ ਗਿੱਧਾ ਸਿਖਾਉਂਦੇ ਹਾਂ।
ਇਹ ਪਟਿਆਲਾ ਦੇ ਵਿੱਚ ਹੀ ਹੈ ਜੀ?
ਹਾਂਜੀ, ਇਹ ਪਟਿਆਲੇ ਸ਼ਹਿਰ ਦੇ ਵਿੱਚ ਹੈ, ਤ੍ਰਿਪੜੀ ਆਨੰਦ ਨਗਰ ਬੀ, ਠੀਕ ਹੈ ਜੀ। ਤੇ ਇਹ ਸਾਰੇ ਬੱਚੇ ਪਟਿਆਲੇ ਸ਼ਹਿਰ ਦੇ ਨੇ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਬੱਚੇ ਆਪਣੇ ਕਲਚਰ ਨਾਲ ਜੁੜੀ ਜਾ ਰਹੇ ਨੇ, ਜੁੜੀ। ਮੈਂ ਸਪੈਸ਼ਲੀ ਸਿਰਫ ਇੱਥੇ ਸਭ ਤੋਂ ਵੱਧ ਮੈਂ ਪੇਰੈਂਟਸ ਦਾ ਕਰਨਾ ਚਾਹੁੰਦਾ ਕਿ ਉਹ ਆਪਣੇ ਬੱਚਿਆਂ ਨੂੰ ਕਲਚਰ ਨਾਲ ਜੋੜ ਰਹੇ ਨੇ। ਤੇ thank you sir, thank you and ma'am.
ਠੀਕ ਹੈ ਜੀ। ਸੋ ਲਾਸਟ ਤੇ ਕੀ ਕਹਿਣਾ ਚਾਹੋਗੇ? ਤੁਸੀਂ ਵੀ ਭੰਗੜਾ ਦੇਖਿਆ, ਗਿੱਧਾ ਦੇਖਿਆ ਜੋ ਬੱਚਿਆਂ ਨੇ ਪਾਇਆ। ਸੋ ਜਦੋਂ ਕਿਸੇ ਬੱਚੇ ਦੀ ਜਿੱਤ ਹੁੰਦੀ ਹੈ ਤਾਂ ਨਾਲ ਦੀ ਨਾਲ ਉਹਦੇ ਟੀਚਰ ਦੀ ਵੀ ਜਿੱਤ ਹੁੰਦੀ ਹੈ। ਸੋ ਟੀਚਰ ਦੀ ਖੁਸ਼ੀ ਜਾਣਨਾ ਚਾਹਾਂਗੇ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਜਿਨ੍ਹਾਂ ਨੂੰ ਅੱਜ ਸਿਖਾਇਆ ਕਿ ਉਹ ਇੰਨੇ ਵੱਡੇ ਪਲੇਟਫਾਰਮ 'ਤੇ ਆ ਕੇ ਵਧੀਆ ਉਹਨਾਂ ਨੇ ਕੀਤਾ ਅਤੇ ਅੱਜ ਜਿੱਤ ਕੇ ਲੈ ਕੇ ਗਏ, ਇਸ ਤੋਂ ਖੁਸ਼ੀ ਵਾਲੀ ਗੱਲ ਹੋਰ ਕੋਈ ਹੋ ਹੀ ਨਹੀਂ ਸਕਦੀ।
ਬਿਲਕੁਲ, ਖੁਸ਼ੀ ਸਾਨੂੰ ਇਹਨਾਂ ਦੇ ਚਿਹਰਿਆਂ ਦੇ ਉੱਤੇ ਦਿਖ ਰਹੀ ਹੈ ਜੀ। ਸਾਨੂੰ ਖੁਦ ਬਹੁਤ ਖੁਸ਼ੀ ਹੋਈ ਹੈ ਕਿ ਇੰਨੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਹੁਣ ਤੋਂ ਹੀ ਸ਼ੁਰੂਆਤ ਕਰ ਰਹੇ ਨੇ, ਆਪਣੇ ਕਲਚਰ ਦੇ ਨਾਲ ਜੁੜ ਰਹੇ ਨੇ। ਬੱਚੇ ਜਿਹੜੇ ਹੁੰਦੇ ਨੇ ਉਹੀ ਦੇਸ਼ ਦਾ, ਕਲਚਰ ਦਾ, ਵਿਰਸੇ ਦਾ ਅਸਲੀ ਭਵਿੱਖ ਹੁੰਦੇ ਨੇ ਤੇ ਜਿਹੜਾ ਸਾਡਾ ਭਵਿੱਖ ਹੈ ਆਉਣ ਵਾਲਾ ਬਹੁਤ ਹੀ ਜ਼ਿਆਦਾ ਬ੍ਰਾਈਟ ਹੈ, ਇਹ ਪੂਰੀ ਤਰੀਕੇ ਨਾਲ ਕਲੀਅਰ ਹੋ ਗਿਆ। ਹੁਣ ਸਾਡੇ ਜਾਣ ਦਾ ਵੇਲਾ ਹੋ ਗਿਆ। ਜਾਂਦੇ ਜਾਂਦੇ ਅਸੀਂ ਇੱਕ ਬੋਲੀ ਸਾਰਿਆਂ ਤੋਂ ਜਿਹੜੀ ਉਹ ਸੁਣ ਕੇ ਜਾਣੀ ਹੈ। ਬਹੁਤ ਹੀ ਪਿਆਰਾ ਜਿਹਾ, ਜਿੱਦਾਂ ਅੰਦਰ ਗਿੱਧਾ ਕੀਤਾ ਕੁੜੀਓ, ਇੱਥੇ ਵੀ ਲਾ ਦਿਓ ਰੌਣਕਾਂ। ਇੱਕ ਜਾਂਦੇ ਜਾਂਦੇ ਬੋਲੀ ਸੁਣਾ ਦਿਓ ਸਾਨੂੰ ਸਾਰੇ ਜਾਣੇ। ਚਲੋ ਜੀ, ਆ ਜਾਓ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਵੇੜਾ ਮੈਂ ਮਲਿਆ, ਮੈਂ ਵਿਹੜੇ ਦੀ ਮਾਲਣ,
ਵੇੜਾ ਮੈਂ ਮਲਿਆ, ਮੈਂ ਵਿਹੜੇ ਦੀ ਮਾਲਕ, ਵੇੜਾ ਮੈਂ ਮਲਿਆ, ਮੈਂ ਵਿਹੜੇ ਦੀ ਮਾਲਕ, ਵੇੜਾ ਮੈਂ ਮਲਿਆ, ਦੀ ਮਾਲਕ, ਵੇੜਾ ਮੈਂ ਮਲਿਆ।
ਮੈਂ ਵਿਹੜੇ
Thank you so much ਜੀ, ਬਹੁਤ ਵਧੀਆ ਲੱਗਾ ਤੁਹਾਡੇ ਸਾਰਿਆਂ ਦੇ ਨਾਲ ਗੱਲਬਾਤ ਕਰਕੇ। ਅਗੇਨ ਜੋ ਸਾਡੇ ਵਿਨਰਸ ਨੇ, ਤੁਹਾਨੂੰ ਬਹੁਤ-ਬਹੁਤ ਕੰਗ੍ਰੈਚੁਲੇਸ਼ਨਸ ਹੈ ਐਂਡ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਲਈ ਐਦਾਂ ਦੇ ਹੋਰ ਟੈਲੈਂਟਸ ਲੈ ਕੇ ਆਓ ਜੀ। ਤੁਹਾਡਾ ਵੀ ਬਹੁਤ-ਬਹੁਤ
Thank you ma'am, thank you so much ਤੁਹਾਡਾ ma'am.
Thank you, thank you.
Thank you ma'am, thank you.
So ਇਹ ਸੀਗੇ ਜੀ ਵਿਨਰ ਅੱਜ ਦੀ ਜੋ ਜੂਨੀਅਰ ਕੈਟਾਗਰੀ ਹੈ, ਜੇਕਰ ਆਪਾਂ ਉਹਦੀ ਗੱਲ ਕਰੀਏ, ਇਹ ਵਿਨਰਸ ਸੀਗੇ ਜਿਨ੍ਹਾਂ ਨੇ ਸ਼ਾਹੀ ਮੁਟਿਆਰ ਕੰਪੀਟੀਸ਼ਨ ਜਿਹੜਾ ਉਹ ਜਿੱਤ ਕੇ ਉਹ ਟਰੋਫੀ ਜੋ ਹੈ, ਉਹ ਤਾਜ ਜੋ ਹੈ ਉਹ ਆਪਣੇ ਨਾਮ ਕੀਤਾ ਹੈ। ਬਹੁਤ ਮਜ਼ਾ ਆਇਆ। I hope ਕਿ ਤੁਸੀਂ ਵੀ ਬਹੁਤ ਜ਼ਿਆਦਾ ਇੰਜੋਏ ਕੀਤਾ ਹੋਵੇਗਾ ਇਸ ਪੂਰੇ ਦੇ ਪੂਰੇ ਜੋ ਇੱਥੇ ਕੰਪੀਟੀਸ਼ਨ ਹੋਇਆ ਹੈ। ਨਾ ਸਿਰਫ ਸਾਨੂੰ ਜਿਹੜਾ ਉਹ ਪੰਜਾਬ ਦਾ ਲੋਕ ਨਾਚ ਦੇਖਣ ਨੂੰ ਮਿਲਿਆ, ਬਲਕਿ ਉਹਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀ ਸਾਡੀ ਨਜ਼ਰ ਪਈ ਹੈ ਕਿ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਇੱਕ ਪਾਸੇ ਕਿਹਾ ਜਾਂਦਾ ਕਿ ਉਹ ਫੋਨਾਂ ਦੇ ਵਿੱਚ ਵੜ ਗਏ ਹੋਏ ਨੇ ਜਾਂ ਫਿਰ ਆਪਣੇ ਕਲਚਰ ਤੋਂ ਦੂਰ ਜਾ ਰਹੇ ਨੇ, ਪਰ ਜਦੋਂ ਅਸੀਂ ਇੱਦਾਂ ਦੇ ਕੰਪੀਟੀਸ਼ਨਸ ਦੇਖਦੇ ਹਾਂ, ਇੱਦਾਂ ਦੇ ਫੰਕਸ਼ਨਸ ਦੇਖਦੇ ਹਾਂ, ਇੱਦਾਂ ਦੇ ਇਨੀਸ਼ੀਏਟਿਵਸ ਦੇਖਦੇ ਹਾਂ, ਤਾਂ ਸਾਨੂੰ ਇਹ ਜਾਣ ਕੇ ਖੁਸ਼ੀ ਹੁੰਦੀ ਹੈ ਕਿ ਨਹੀਂ ਯਾਰ, ਕਿਤੇ ਨਾ ਕਿਤੇ ਜਿਹੜਾ ਪੰਜਾਬ ਹੈ ਉਹ ਸਾਡੇ ਸਭ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਹੈ।
ਤੇ ਉਹ ਲੋਕ ਜਿਹੜੇ ਇਸ ਸਾਡੇ ਵਿਰਸੇ ਨੂੰ ਹੋਰ ਅੱਗੇ ਲੈ ਕੇ ਜਾ ਰਹੇ ਨੇ, ਅਸੀਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਸੈਲਿਊਟ ਕਰਦੇ ਹਾਂ।